Canada ਦੇ ਕੈਲਗਰੀ ਸ਼ਹਿਰ ਤੋਂ ਬੜੀ ਮਾੜੀ ਖਬਰ ਸਾਹਮਣੇ ਆ ਰਹੀ ਹੈ। ਆਕਾਸ਼ਦੀਪ ਸਿੰਘ, 22 ਸਾਲਾ ਨੌਜਵਾਨ, ਜਿਹੜਾ ਕਿ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੱਕਾ ਤੋਂ ਸੰਬੰਧਿਤ ਹੈ, ਫਰੀਦਕੋਟ ਦੇ ਬਿਲਕੁਲ ਨਾਲ ਪੈਂਦਾ ਪੱਕਾ ਪਿੰਡ, ਉੱਥੋਂ ਦਾ ਇਹ ਨੌਜਵਾਨ ਜਿਹੜਾ ਕਿ ਬਰੈਂਪਟਨ ਦੇ ਵਿੱਚ 2023 ਦੇ ਵਿੱਚ ਪੜ੍ਹਾਈ ਕਰਨ ਵਾਸਤੇ ਆਇਆ ਸੀ ਤੇ ਉਸ ਤੋਂ ਬਾਅਦ ਆਪਣੇ ਦੋ ਸਮੈਸਟਰਾਂ ਦੇ ਵਿੱਚੋਂ ਕਿਸੇ ਕਾਰਨ ਕਰਕੇ ਪਾਸ ਨਾ ਹੋ ਸਕਿਆ। ਉਸ ਤੋਂ ਬਾਅਦ ਉਸਨੇ LMIA ਲੈਣ ਦਾ ਰੁਖ ਕੀਤਾ ਤੇ ਜਦੋਂ ਕਿ ਉਹ ਟਰੱਕ ਮਕੈਨਿਕ ਦਾ ਕੰਮ ਜਾਣਦਾ ਸੀ, ਉਸਨੇ ਇਸ ਫੀਲਡ ਦੇ ਵਿੱਚ ਹੀ ਕੰਮ ਕਰਨ ਦੀ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕੀਤੀ, LMIA ਲੈਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਕਿਸੇ ਨੇ ਇਸ ਵਾਸਤੇ ਬਾਂਹ ਨਾ ਫੜਾਈ। ਤੇ ਜਦੋਂ ਕੈਲਗਰੀ ਮੂਵ ਹੋਇਆ, ਕੈਲਗਰੀ ਆ ਕੇ ਉਸਨੇ ਫੇਰ ਦੁਬਾਰਾ ਇਸੇ ਕੰਮ ਦੇ ਵਿੱਚ LMIA ਲੈਣ ਦੀ ਕੋਸ਼ਿਸ਼ ਕੀਤੀ, ਪਰ ਵੀਜ਼ਾ ਘੱਟ ਹੋਣ ਕਾਰਨ ਉਹਨੂੰ ਕਿਸੇ ਨੇ ਬਾਂਹ ਨਾ ਫੜਾਈ। ਆਖਰ ਪਤਾ ਨਹੀਂ ਕਿਹਨਾਂ ਹਾਲਾਤਾਂ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਆ ਕੇ ਉਹ ਨੌਜਵਾਨ ਗਰਾਜ ਦੇ ਵਿੱਚ ਆ ਕੇ ਉਹ ਫਾਹਾ ਲੈ ਲੈਂਦਾ ਹੈ। ਪਰ ਬੜੀ ਮੰਦਭਾਗੀ ਖਬਰ ਹੈ ਕਿ ਨੌਜਵਾਨਾਂ ਨੂੰ, ਜਿਹੜੇ ਸਟੂਡੈਂਟ ਹੈ, ਚਾਹੇ ਵਰਕ ਪਰਮਿਟ ਤੇ ਹੈ, ਹਾਲਾਤ ਚਾਹੇ ਕਿਸ ਤਰ੍ਹਾਂ ਦੇ ਵੀ ਹੋਣ, ਇਹਨਾਂ ਹਾਲਾਤਾਂ ਨਾਲ ਲੜਨਾ ਚਾਹੀਦਾ, ਡਟਣਾ ਚਾਹੀਦਾ, ਸਾਹਮਣੇ ਖੜ੍ਹਨਾ ਚਾਹੀਦਾ। ਗੱਲਾਂ ਕਰਨੀਆਂ ਬਹੁਤ ਆਸਾਨ ਨੇ, ਪਰ ਮੈਨੂੰ ਪਤਾ ਕਿ ਜਿਨ੍ਹਾਂ ਹਾਲਾਤਾਂ ਦੇ ਵਿੱਚ ਜਿਹੜਾ ਇਨਸਾਨ ਹੁੰਦਾ, ਉਹ ਇਸ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਹੈ। ਪਰ ਦੋਸਤੋ, ਮਿੱਤਰੋ, ਆਪਣੇ ਪਰਿਵਾਰ ਬਾਰੇ, ਆਪਣੇ ਮਾਪਿਆਂ ਬਾਰੇ ਜ਼ਰੂਰ ਸੋਚਿਆ ਕਰੋ। ਪੱਕੇ ਪਿੰਡ ਦੇ ਵਿੱਚ ਉਹਦੇ ਮਾਂ-ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸ ਨੂੰ ਸੰਭਾਲਣ ਵਾਸਤੇ ਜਿਹੜਾ ਹੈਗਾ ਉਹਦੇ ਪਰਿਵਾਰ ਦੇ ਹੋਰ ਸਕੇ ਸੰਬੰਧੀਆਂ ਦੀ ਮੁਸ਼ੱਕਤ ਲੱਗੀ ਹੋਈ ਹੈ। ਟੀਕਿਆਂ ਦੇ ਸਹਾਰੇ ਉਹਨਾਂ ਨੂੰ ਰੱਖਿਆ ਜਾ ਰਿਹਾ। ਪਰ ਇਹ ਹਾਲਾਤ ਹੈ ਜਿਹੜੇ ਕਿਸੇ ਵੀ ਮਾਪੇ ਨੂੰ ਨਾ ਦੇਖਣੇ ਪੈਣ, ਇਸ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਿਸੇ ਵੀ ਮਾਂ-ਪਿਓ ਨੂੰ ਨਾ ਕਰਨਾ ਪਵੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਇਹਨਾਂ ਮਾਪਿਆਂ ਨੂੰ ਵੀ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਇਸ ਮੁੰਡੇ ਵਾਸਤੇ ਗੋ ਫੰਡ ਜਿਹੜਾ ਚਲਾਇਆ ਜਾ ਰਿਹਾ। ਸੋ ਆਪ ਸਭ ਨੂੰ ਬੇਨਤੀ ਹੈ ਕਿ ਆਪਣੇ ਦਸਵੇਂ ਦਸਵੰਧ ਦੇ ਵਿੱਚੋਂ ਥੋੜ੍ਹਾ ਬਹੁਤਾ ਜਿੰਨਾ ਵੀ ਤੁਸੀਂ ਸ਼ਰਧਾ ਰੱਖਦੇ ਹੋ, ਕੱਢ ਕੇ ਇਸ ਦੇ ਗੋ ਫੰਡ ਦੇ ਉੱਪਰ ਜਾ ਕੇ ਜ਼ਰੂਰ ਡੋਨੇਟ ਕਰਿਓ, ਤਾਂ ਜੋ ਇਸ ਦੀ ਅੰਤਿਮ ਜਿਹੜੀ ਬਾਡੀ ਹੈ, ਇਹਦੇ ਮਾਪੇ ਉਸ ਨੂੰ ਜ਼ਰੂਰ ਦੇਖ ਸਕਣ ਤੇ ਉਹਨਾਂ ਦੇ ਘੱਟੋ ਘੱਟ ਆਖਰੀ ਵਾਰ ਪੁੱਤ ਨੂੰ ਦੇਖ ਕੇ ਕਾਲਜੇ ਠੰਡ ਪੈ ਸਕੇ। ਸੋ ਦੋਸਤੋ, ਗੱਲਾਂ ਆਪਦੇ ਨਾਲਦਿਆਂ ਨਾਲ, ਸਾਥੀਆਂ ਨਾਲ, ਭੈਣਾਂ ਭਰਾਵਾਂ ਨਾਲ, ਮਾਪਿਆਂ ਨਾਲ, ਦੋਸਤਾਂ ਨਾਲ ਜ਼ਰੂਰ ਸਾਂਝੀਆਂ ਕਰ ਲਿਆ ਕਰੋ, ਕਿਉਂਕਿ ਇਹ ਦਿਲ ਹੌਲਾ ਕਰਕੇ ਉਹਨੂੰ ਕੋਈ ਨਾ ਕੋਈ ਧਰਵਾਸਾ ਜਾਂ ਕੋਈ ਨਾ ਕੋਈ ਉਮੀਦ ਆ ਜ਼ਰੂਰ ਮਿਲ ਜਾਂਦੀ ਹੈ। ਇਸ ਤਰ੍ਹਾਂ ਦੇ ਕਦਮ ਚੁੱਕਣ ਵੱਲ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੱਲ ਵਧਣ ਦੀ ਕਦੇ ਵੀ ਜਿਹੜੀ ਕੋਸ਼ਿਸ਼, ਰੱਬ ਰਾਖਾ।